ਪੇਗੀ ਦਾ ਮੈਸਟਰੀ ਰਾਧਾ ਦਾ ਸਾਰੇਗਾ ਸੰਸਾਰ ਤੇ ਰਾਧਾ ਦਾ ਸਾਰੇਗਾ ਸੰਸਾਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੇਸਰਵਾਸੀਆਂ ਨੂੰ ਮੇਰਾ ਨਾਮ ਨਾਜ਼ੀਕ ਕੌਰ ਹੈ ਮੇਰੇ ਹਸਬੰਦ ਦਾ ਨਾਮ ਰਮਨਦੀਪ ਸਿੰਘ ਹੈ ਸਾਨੂੰ ਵਾਈਡ ਨੂੰ ਬੜੀ ਪਿਆਰੀ ਦਾਤ ਦਿੱਤੀ ਆ ਫਤਿਹ ਸਿੰਘ ਸਾਡਾ ਪ੍ਰਜਨਨ ਜੀ ਹੈ ਛੋਟਾ 3.5 ਸਾਲ ਦਾ ਹੈ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਟਕੇ ਦਾ ਬਚਪਨ ਤੋਂ ਜੋ ਦੇਖਿਆ ਸੀ ਸਾਰਿਆਂ ਨੂੰ ਗੱਟਕਾ ਕਰਦੇ ਹੋਏ ਤੇ ਦੀ ਅਸੀਂ ਨਗਰ ਕੀਰਤਨ ਜਾਣਾ ਤੇ ਗੁਰੂ ਘਰ ਜਾਣਾ ਤੇ ਨਿਹੰਗ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ ਤੇ ਉਹਨੇ ਸਿਰਫ ਅੰਦਰੋਂ ਹੀ ਲਿਵ ਸੀਗੀ ਕਿ ਮੈਂ ਵੀ ਗੱਟਕਾ ਕਰਨਾ ਹੈ ਚੱਕਰ ਕਰਨਾ ਹੈ हाथ पिछे, पिछे, पिछे नहीं खिचा वाहेगुरो पूरी रेहमत बख्शिश की बच्चा चैम्पियनशिप ओवरऑल जीत के आया चैम्पियनशिप हुई आया सारे इंडिया का नाम रोशन किया ਪੰਜਾਬ ਤੋਂ ਨਿਕਲ ਕੇ ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਜਿਹੇ ਬੱਚੇ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ। ਵਾਇਗੁਰ ਦੀ ਬੜੀ ਪਹਿਲਾ ਕਮਾਨ ਕੀਤੀ। ਸਾਡੀ ਬੱਚਿਆਂ ਨੇ ਮਾਣ ਦਿੱਤਾ। ਮਾਨਤਾ ਕੈਲੋ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇਹਨਾਂ ਛੋਟਾ ਬੱਚਾ ਇਹ ਨਵਾਂ ਵੱਡਾ ਨਾਮ ਕਮਾ ਜੇਗਾ। ਅਸੀਂ ਤਾਂ ਅਕਸਰ ਉਹਦੇ ਸ਼ੌਂਕ ਨੂੰ ਕੈਰੀ ਆਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ ਪਰ ਕੈਲੋ ਵਾਇਗੁਰ ਦੀ ਨਿਬਖਸ਼ ਹੈ ਕਿ ਅਸੀਂ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੋਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਦੋ ਚੈਂਪੀਅਨਸ਼ਿਪਸ ਤੇ ਹਰ ਪੇਜ ਤੇ ਹਰ ਚੈਨਲ ਤੇ ਉਹਦਾ ਨਾਮ ਚਲਦਾ ਪਿਆ ਤੁਹਾਨੂੰ ਇਹ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਇਗਰੂ ਨੇ ਦਾ ਕਰ ਦਿੱਤਾ ਪਰ ਮੈਂ ਮੇਰੀ ਸਾਰੇ ਪੇਰੈਂਟਸ ਨੂੰ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜਾਈ ਚੱਗੇ ਹਨ ਚਾਹੁੰਦਾ ਪੜਾਈ ਨੂੰ ਸਪੋਰਟ ਕਰੋ ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤਾਂ ਉਹਨੂੰ ਕਦੇ ਬਾਹਰ ਨਾ ਖਿੱਚੋ ਉਹਦੇ ਨਾਲ ਸਪੋਰਟ ਕਰਕੇ ਚੱਲੋ ਜਿੱਥੇ ਮਾਪੇ ਖਲੋ ਜਾਂਦਾ ਨਾ ਰੱਬ ਤੋਂ ਬਾਅਦ ਉਸੇ ਕੋਈ ਨਹੀਂ ਹਰ ਸਕਦਾ ਆਹ ਤੇ ਫਿਰ ਅੱਜ ਹੋਣੀ ਹੈ हां जी मेरा नाम गुरदीप सिंह है जी। आपसे मैं उठा रहा हूं। बुरा ना मान के मेरी कहानी साधारण हूं। मिशन फुटिंग सादा जी मेरा और मेरे बेटे का नाम फतेह सिंह जल्ला जी। हम यूरोप गए थे 2011 ਨੂੰ अपना 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਲਖੇਰਿਆਂ ਦੇ ਵਿੱਚ ਬਸ ਯੂਨੀਵਰਸਲ ਚੈਂਪੀਅਨਚਪ। ਉਹਦੇ ਵਿੱਚ ਅਸੀਂ ਗਏ ਸੀ ਉਹਤੇ ਪਾਰਟਿਸਪੇਟ ਕੀਤਾ ਇਹਨੇ। ਬਸ ਤੇ ਦੇ ਸਭ ਤੋਂ ਛੋਟਾ ਸੀ ए 25 ਸਾਡਾ। ਇਹਦੀ ਉਮਰ 3.5 ਸਾਲ ਹੈ। ਇਹ ਉਹਦੇ ਵਿੱਚ ਪਾਰਟਿਸਪੇਟ ਕਰਕੇ ਇਹਨੇ ਉਹਦੇ ਵਿੱਚ ਜਿੱਨ ਕਰ ਪ੍ਰਾਪਤ ਕੀਤਾ ਹੈ ਫਸਟ ਪ੍ਰਾਈਜ਼ ਜਦ ਆਇਆ ਇਹ ਓਵਰਾਲ ਚੈਂਪੀਅਨ ਬਣਿਆ ਦੇ ਵਿੱਚ ਫਿਟ ਗਿੜ ਦੇ ਦੇ ਜਿਹਨਾਂ ਦੇ ਵਿੱਚ ਕੰਪੀਟੀਸ਼ਨ ਹੈ ਤੇ ਉਸ ਤੋਂ ਅਗਲੇ ਦਿਨ 12 ਮਹੀਨੇ ਕੰਪੀਟੀਸ਼ਨ ਹੈਗਾ ਸੀ ਇਹਦਾ ਗ੍ਰੈਂਡ ਪ੍ਰੀਜ਼ ਕੰਪੀਟੀਸ਼ਨ ਕਰਦੇ ਜਿਹੜਾ ਕੰਪੀਟੀਸ਼ਨ ਉਹਦੇ ਵਿੱਚ ਵੀ ਇਹ ਓਵਰਲ ਜੈਂਪੀ ਬਣਿਆ ਉਹਦੇ ਜੀ ਵੀ ਫਸਟ ਪ੍ਰਾਈਜ਼ ਲੈ ਕੇ ਆਇਆ ਕਿੰਨਾ ਕਮਾਨੀ ਮਨੀ ਇਹ ਸਾਨੂੰ ਬਹੁਤ ਇਮਾਨਦਾਰੀ ਗੱਲ ਹੈ ਕਿ ਸਾਡਾ ਇੰਨਾ ਛੋਟਾ ਬੱਚਾ ਕਿ ਤੁਹਾਨੂੰ ਇੱਕ ਨਾਮ ਤੇ ਲੈ ਕੇ ਆਇਆ ਹੈ ਇਹ ਵੀ ਸਾਨੂੰ ਇਹਨਾਂ ਨੂੰ ਪ੍ਰਾਊਡ ਤੋਂ ਫੀਲ ਹੁੰਦਾ ਹੈ ਕਿ ਆਪਣਾ ਜੀ ਇਹ ਫਤੇ ਸਿੰਘ ਦੇ ਨਾਮ ਤੇ ਸਾਨੂੰ ਸਾਰੇ ਜਾਣੇ ਜਾਣ ਲੱਗੇ ਆ ਕਿ ਫਤੇ ਸਿੰਘ ਜੀ ਇਹਦੇ ਵੀਡੀਓes ਨਹੀਂ ਗਾਰੇ ਨਹੀਂ ਹੋਈਆਂ ਇਹਨਾਂ ਦਾ ਕਰਦਾ ਕਰਦਾ ਹੈ ਬੜੀਆ ਸੋਹਣਾ ਕਰਦਾ ਹੈ ਔਰ ਹੁਣ ਸਾਨੂੰ ਮੇਰੀ ਵੀ ਕੋਈ ਜਗ੍ਹਾ ਅਸੀਂ ਥੋੜਾ ਕਾਹੇ ਸੋਕੇ ਅਸੀਂ ਜੀ ਜੋ ਇਹਨੇ ਮਾਨਤਾ ਪ੍ਰਾਪਤ ਕਰ ਲਿਆ ਹੁਣ ਅਸੀਂ ਸਾਡੀ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਹੋਰ ਉੱਤੇ ਲੈਵਲ ਤੇ ਹੋਰ ਇਹਦਾ ਪਾਰਟਿਸਪੇਟ ਕਰਾ ਕੇ ਹੋਰ ਆਪਣੇ ਅਮਿਲ ਸਿੰਘ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ

ਸੱਸਰ ਦਾ ਕੱਢੇ ਨੇ ਕੋ ਉਤਸਾਰੀ ਕਰਦੇ ਇਹਨੂੰ ਦੇਖ ਕੇ ਬਹੁਤ ਜਿਆਦਾ ਖੁਸ਼ ਹੁੰਦਾ ਤੇ ਮੈਨੂੰ ਕਹਿੰਦਾ ਪਾਪਾ ਮੈਂ ਇਸ ਤਰ੍ਹਾਂ ਦਾ ਹੀ ਆਪਣਾ ਬਣਾਂਗਾ ਤੇ ਇਸ ਤਰ੍ਹਾਂ ਦਾ ਹੀ ਮੈਂ ਦੇ ਮਾਤਾ ਪਿਤਾ ਦਾ ਤੇ ਗੁਰੂ ਸਾਹਿਬ ਦਾ ਨਾਮ ਰੱਖਿੰਦਾ ਇਹ ਦੀ ਹਜੇ ਤੱਕ ਦੀ ਇਹ ਜੀ ਸ਼ੁਰੂਆਤ ਹੈ ਜੀ ਸਾਨੂੰ ਤੇ ਮੈਨੂੰ ਇਸ ਵਿੱਚ ਬਹੁਤ ਜਿਆਦਾ ਮਾਨਸਿਕ ਹੁੰਦਾ ਇੱਕ ਤਾਂ ਸੀ ਜੀ ਜੋ ਸਿੱਖ ਫੈਮਿਲੀ ਤੋਂ ਹੈ ਜੀ ਇੱਕ ਇਹਦੀ ਆਪਣਾ ਗੁਰੂ ਦੀ ਗੁਰੂ ਸਾਹਿਬ ਜੀ ਦੀ ਇਹ ਸੱਸਰ ਜਿਹੜਾ ਘਟਕਾ ਹੈ ਇਹ ਜੀ ਉਹਨਾਂ ਦੀ ਹੈਗੀ ਤਾਪਤੀ ਤੇ ਇੱਕ ਇਹਦੀ ਗਿਰਿਆ ਦੇ ਵਿੱਚ ਤੇ ਅਸੀਂ ਇਹਨਾਂ ਸਸਤਰ ਵਿਦਿਆ ਦੇ ਵਿੱਚ ਅਸੀਂ ਦੋਵਾਂ ਨੂੰ ਅਸੀਂ ਨਾਲ ਲੈ ਕੇ ਜੰਨਾ ਕਿਉਂਕਿ ਕੱਲੇ ਸਸਤਰ ਦੇ ਨਾਂ ਨਾਲ ਵਿਦਿਆ ਵੀ ਬਹੁਤ ਜ਼ਿਆਦਾ ਰਹੀ ਹੈ ਹੁਣ ਅਸੀਂ ਵਿਦਿਆ ਦੇ ਨਾਂ ਨਾਲ ਨਾਲ ਸਸਤਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨਸ ਜਿਹੜਾ ਵੀ ਪਲੇਟਫਾਰਮ ਮਿਲੇਗਾ ਮੈਂ ਆਪਣੇ ਬੱਚੇ ਨੂੰ ਉਸ ਨੂੰ ਪਾਰਟਿਸਪੇਟ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ